ਲੋ ਵੀ ਮਿੱਤਰੋ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਤਿੰਨ ਜਾਨਵਰ। ਇੱਕ ਤਾਂ ਵਛੇਰੀ ਹੈ ਤੇ ਇੱਕ ਆਹ ਘੋੜੀ ਹੈ ਤੇ ਇੱਕ ਆਪਾਂ ਲੈ ਕੇ ਆਏ ਤੁਹਾਡੇ ਖਾਤਰ ਵਛੇਰਾ। ਬਹੁਤ ਭਾਅ ਨਾਲ ਬਣਨ ਵਾਲੇ ਜਾਨਵਰ ਤੇ ਜਾਨਵਰ ਦੇਖੋ, ਬਹੁਤ ਸੋਹਣੇ ਤੇ ਚੰਗੇ ਜਾਨਵਰ ਆ। ਆਹ ਘੋੜੀ ਦੇਖੋ, ਕਿੱਡੀ ਚੰਗੀ ਵਿੱਢ ਬਣਤਰ ਦੀ ਘੋੜੀ ਤੇ ਪੂਰੇ ਕੱਦ ਕਾਠ ਦੀ ਨੀਲੀ ਘੋੜੀ ਹੈਗੀ। 61 ਇੰਚ ਹਾਈਟ ਆ ਘੋੜੀ ਦੀ, ਪੂਰੀ ਸੋਹਣੀ ਘੋੜੀ ਹੈ, ਗੱਭਣ ਘੋੜੀ ਹੈ। ਮੇਨ ਗੱਲ ਬਈ ਗੱਭਣ ਹੈ ਤੇ ਬਾਈ ਹੋਰੀ ਕਹਦੇ ਆਪਦੇ ਘਰੀ ਬਾਈ ਹੋਰਾਂ ਦੇ ਘੋੜਾ ਖੜਾ ਨੁਕਰਾ ਤੇ ਉਹ ਤੋਂ ਗੱਭਣ ਹੈਗੀ ਸ਼ਕਤੀ। ਉਹ ਬਾਈ ਹੋਰਾਂ ਤੁਸੀਂ ਪਤਾ ਕਰ ਲਿਓ ਕਿਹੜੇ ਘੋੜੇ ਦਾ ਬੱਚਾ ਹੈਗਾ। ਤੇ ਗੱਭਣ ਆ ਘੋੜੀ 6 ਮਹੀਨਿਆਂ ਦੀ, ਬਹੁਤ ਸੋਹਣੀ ਘੋੜੀ ਹੈਗੀ, ਕੱਦ ਕਾਠੀ ਦੀ, ਸੀਲ ਸਾਊ ਘੋੜੀ ਹੈਗੀ, ਬਹੁਤ ਸਾਊ ਘੋੜੀ ਹੈ, ਸੋਹਣੀ ਸੁਨੱਖੀ ਵੀ ਹੈ ਘੋੜੀ ਦੀ ਦੇਖੋਗੇ। ਤੇ ਦੂਜੇ ਨੰਬਰ ਤੇ ਹੈਗੀ ਆ ਵਛੇਰੀ। ਵਛੇਰੀ ਚੈੱਕ ਕਰੋ ਪਹਿਲਾਂ ਤੁਸੀਂ, 7-8 ਮਹੀਨਿਆਂ ਦੀ ਵਛੇਰੀ ਆ ਮਿੱਤਰੋ ਤੇ ਬਹੁਤ ਸੋਹਣੀ ਵਛੇਰੀ ਆ। ਤੇ ਆ ਦੇਖੋਗੇ ਵਛੇਰੀ, ਤੇ ਇਹ ਵਛੇਰੀ ਦਾ ਮੁੱਲ, ਜੇ ਮੁੱਲ ਦੀ ਗੱਲ ਕਰੀਏ ਤਾਂ ਇਹ ਵਛੇਰੀ ਦਾ ਮੁੱਲ ਹੈਗਾ 90,000। ਸ਼ਕਤੀ ਘੋੜੀ ਦੀ ਬੱਚੀ ਹੈ। ਜਿਹੜੀ ਆਪਾਂ ਤੁਸੀਂ ਪਿੱਛੇ ਘੋੜੀ ਦੇਖ ਕੇ ਆਏ, ਉਹਦਾ 2.25 ਲੱਖ ਰੁਪਇਆ ਮਿੱਤਰੋ ਮੁੱਲ। ਬਹੁਤ ਸੋਹਣੇ ਜਾਨਵਰ ਆ ਤੇ ਬਾਲ ਭੌਰੀਆਂ ਦੀ ਕਲੀਅਰ ਆ ਬਾਈ ਵਛੇਰੀ ਵੀ। ਬਹੁਤ ਆਉਣ ਵਾਲੇ ਸਮੇਂ 'ਚ ਬਹੁਤ ਚੰਗਾ ਕੱਦ ਕਾਠ ਕਰੂਗੀ ਵਛੇਰੀ। ਦੇਖੋ, ਬਹੁਤ ਸੋਹਣੀ ਵਛੇਰੀ ਹੈਗੀ ਤੇ ਸ਼ਕਤੀ ਘੋੜੇ ਦੀ ਬੱਚੀ ਆ ਮਿੱਤਰੋ ਇਹ। ਤੇ ਆਹ ਦੇਖ ਸਕਦੇ ਹੋ, ਵਛੇਰੀ ਦੇਖੋ ਤੁਸੀਂ। ਤੇ ਅੱਗੇ ਜੇ ਆਪਾਂ ਅੱਗੇ ਗੱਲ ਕਰੀਏ ਤਾਂ ਤੀਜੇ ਨੰਬਰ ਤੇ ਹੈਗਾ ਆਪਣੇ ਕੋਲ ਨੁਕਰਾ ਵਛੇਰਾ। ਆਹ ਵਛੇਰਾ ਦੇਖੋ, ਬਹੁਤ ਸੋਹਣਾ ਵਛੇਰਾ, 3-4 ਮਹੀਨਿਆਂ ਦਾ ਵਛੇਰਾ, ਬੇਤਾਬ ਘੋੜੇ ਦਾ ਪੋਤਾ ਮਿੱਤਰੋ ਇਹ। ਬਾਈ ਹੋਰਾਂ ਦੇ ਘਰੀ ਖੜਾ ਬੇਤਾਬ ਘੋੜੇ ਦਾ ਬੱਚਾ, ਉਹਦਾ ਬੱਚਾ ਇਹ ਬੇਤਾਬ ਦਾ ਪੋਤਾ ਮਿੱਤਰੋ। ਬਹੁਤ ਸੋਹਣਾ ਵਛੇਰਾ, ਆਉਣ ਵਾਲੇ ਸਮੇਂ 'ਚ ਚੰਗਾ ਸਟਾਲੀਅਨ ਬਣੂਗਾ ਤੇ ਪੂਰਾ। ਤੇ ਜਾਇਜ਼ ਹੀ ਰੇਟ ਰੱਖਿਆ ਬਾਈ ਨੇ ਦਾ, 70,000 ਰੁਪਇਆ ਮੰਗਦਾ ਬਾਈ ਵਛੇਰੇ ਦਾ। ਤੇ ਬਹੁਤ ਸੋਹਣਾ ਵਛੇਰਾ, ਤੁਸੀਂ ਦੇਖੋ, ਖੜਨੀ ਖੁੜਨੀ ਚੈੱਕ ਕਰੋ ਵਛੇਰੇ ਦੀ, ਪਿੱਠ ਪੁੜਾ ਬਹੁਤ ਚੰਗਾ ਵਛੇਰਾ ਹੈਗਾ ਤੇ ਆਉਣ ਵਾਲੇ ਸਮੇਂ 'ਚ ਬਹੁਤ ਚੰਗਾ ਇੱਕ ਘੋੜਾ ਬਣੂਗਾ ਬਾਈ ਇਹ। ਤੇ ਬਾਈ ਹੋਰਾਂ ਦਾ ਪਿੰਡ ਹੈਗਾ ਗਾ, ਜਦੋਂ ਆਪਾਂ ਬਠਿੰਡੇ ਤੋਂ ਮੁਕਤਸਰ ਨੂੰ ਜਾਂਦੇ ਹਾਂ ਤੇ ਰਾਹ ਦੇ ਵਿੱਚ ਹੀ ਪਿੰਡ ਆਉਂਦਾ ਗਾ ਬੱਧਨੀ ਕਲਾਂ, ਬਾਈ ਹੋਰਾਂ ਦਾ ਪਿੰਡ ਹੈਗਾ। ਤੇ ਜੇ ਕਿਸੇ ਵੀਰ ਨੂੰ ਜਾਨਵਰ ਚੰਗੇ ਲੱਗੇ, ਬਾਈ ਹੋਰਾਂ ਨਾਲ ਸੰਪਰਕ ਕਰ ਲਿਓ। ਆਪਾਂ ਦੁਬਾਰੇ ਫਿਰ ਘੋੜੀਆਂ ਬਾਰੇ ਦੱਸ ਦਿੰਦੇ। ਘੋੜੀ ਦਾ ਬਾਈ ਮੁੱਲ ਕਰਦੇ ਸੀ 2.25 ਲੱਖ ਰੁਪਈਆ, ਵਛੇਰੀ ਦਾ 90,000 ਰੁਪਈਆ। ਤੇ ਆਹ ਵਛੇਰਾ ਜਿਹੜਾ ਤੁਸੀਂ ਦੇਖ ਰਹੇ ਹੋ, ਇਹਦਾ ਬਾਈ ਹੈਗਾ ਗਾ 70,000 ਰੁਪਈਆ ਤੇ ਬਹੁਤ ਜਾਇਜ਼ ਜਿਹੇ ਰੇਟ ਕੀਤੇ ਆ ਬਾਈ ਨੇ। ਜੇ ਕਿਸੇ ਵੀਰ ਨੇ ਆਪਣੇ ਨੇ YouTube ਤੇ ਐਡ ਲਵਾਉਣੀ ਹੋਈ, ਜਮਾਂ ਫ੍ਰੀ ਐਡ ਲਵਾਉਣੇ ਕਰਦੇ ਆ ਮਿੱਤਰੋ, ਤੇ ਆਪਣਾ ਪਿੱਛੇ ਨੰਬਰ ਦਿੱਤਾ ਗਿਆ ਤੇ ਉਹ 'ਤੇ ਆਪਣੇ ਨਾਲ ਸੰਪਰਕ ਕਰੋ। ਧੰਨਵਾਦ ਜੀ।